ਉਹ ਜੀਵਨ, ਮੁੰਡੇ ਦੀ ਵਰਦੀ ਡਈ ਪ੍ਰੈਸ ਕਰਨ?
ਹਾਂਜੀ।
ਮੇਰੀ ਗੱਲ ਸੁਣ, ਤੂੰ ਨਾ ਕੱਲ ਦੀ ਬੁੱਝੀ ਬੁੱਝੀ, ਜੋ ਤੇਰੇ ਭਰਾ ਦਾ ਫੋਨ ਆਇਆ ਵਾ, ਕੀ ਗੱਲ ਹੋ ਗਈ ਹੈ?
ਉਹ ਨਹੀਂ ਨਹੀਂ, ਕਿਤੇ ਨਹੀਂ ਬੁੱਝੀ ਮੈਂ।
ਹੈਂ?
ਠੀਕ ਵਾਂ ਮੈਂ, ਇਹੋ ਜਿਹੀ ਕੋਈ ਗੱਲ ਨਹੀਂ ਗੀ।
ਮੇਰੀ ਗੱਲ ਸੁਣ ਲਾ, ਜੇ ਕੋਈ ਗੱਲ ਹੈਗੀ ਹੈ ਤੇ ਮੈਨੂੰ ਦੱਸ ਦੇ, ਠੀਕ ਆ?
ਕੋਈ ਗੱਲ ਨਹੀਂ ਗੀ, ਠੀਕ ਆ ਨਾ? ਤੁਸੀਂ ਐਵੇਂ ਨਾ ਜ਼ਿਆਦਾ ਸੋਚਿਆ ਕਰੋ।
ਮੇਰੀ ਗੱਲ ਸੁਣ ਲਾ, ਟੈਨਸ਼ਨ ਲੈ ਕੇ ਜੇ ਤੈਨੂੰ ਕੁਛ ਹੋ ਗਿਆ ਨਾ ਤੇ ਸਾਡਾ ਇੱਥੇ ਕੌਣ ਵਾ?
ਲੈ, ਤੁਹਾਨੂੰ ਕਾਹਦਾ ਫਿਕਰ ਪੈ ਗਿਆ ਵਾ? ਕੋਈ ਗੱਲ ਨਹੀਂ, ਉਦਾਂ ਹੀ ਥੋੜੀ ਜਿਹੀ ਸੋਚ ਹੈਗੀ ਸੀ ਮੇਰੇ ਮਨ ਵਿੱਚ ਵੀ ਭਰਾ ਮੇਰੇ ਨੇ ਮੈਨੂੰ ਕੀ ਸਮਝਿਆ। ਇੱਕ ਵਾਰੀ ਕਮਲਾ ਮੈਨੂੰ ਫੋਨ ਤੇ ਕਰਦਾ ਵੀ ਭੈਣ ਆਹ ਗੱਲ ਵਾ ਤੇ ਆਣ ਕੇ ਸਾਈਨ ਕਰ ਦੇ, ਤੇ ਮੈਂ ਤਾਂ ਮਿੰਟ ਨਹੀਂ ਲਾਉਣਾ ਸਾਈਨ ਕਰਨ ਲੱਗੀ ਨੇ। ਇਹਨਾਂ ਨੇ ਕੀ ਪਾਪੜ ਵੇਲੇ, ਮੈਨੂੰ ਤੇ ਉਹ ਨਹੀਂ ਸਮਝ ਆਉਂਦੀ। ਪਹਿਲਾਂ ਭਰਜਾਈ ਨੂੰ ਲੈ ਕੇ ਘਰ ਆਇਆ ਹੈ, ਇੱਥੋਂ ਹੋ ਕੇ ਗਏ, ਇੰਨੀ ਸਾਲੀ ਉਹ ਇੱਥੇ ਆਈ ਤੇ ਮੈਂ ਬੜੀ ਖੁਸ਼ ਸੀਗੀ ਵੀ ਮੇਰੀ ਭਰਜਾਈ ਤੇ ਮੇਰੇ ਨਾਲ ਪਿਆਰ ਹੀ ਬੜਾ ਕਰਨ ਡੈ ਪਈ ਆ, ਜਿਹੜਾ ਮੇਰੇ ਘਰ ਆ ਗਈ ਆ, ਤੇ ਮੇਰੀ ਖੁਸ਼ੀ ਦਾ ਟਿਕਾਣਾ ਹੀ ਕੋਈ ਨਹੀਂ। ਪਰ ਆ ਜਦੋਂ ਹੁਣ ਮੈਨੂੰ ਪਤਾ ਲੱਗਾ ਨਾ ਵੀ ਸਾਰਾ ਪੈਲੀ ਦਾ ਚੱਕਰ ਵਾ, ਤੇ ਮੇਰੇ ਮਨ ਤੇ ਬੜੀ ਸੱਟ ਲੱਗੀ ਆ।
ਦੱਸਾਂ ਜੀਵਨ ਕੀ ਗੱਲ ਵਾ, ਇਹ ਪੈਲੀਆਂ ਦੇ ਕੰਮ ਹੀ ਇਹੋ ਜਿਹੇ ਹੁੰਦੇ ਆ, ਠੀਕ ਨੀ?
ਇਹ ਤੇ ਗੱਲ ਹੈਗੀ ਆ, ਪਰ ਨਾ ਸੱਚੀ ਗੱਲ ਦੱਸਾਂ ਤੇ ਮੇਰਾ ਮਨ ਕੱਲ ਦਾ ਵਸ ਚ ਨਹੀਂ ਆਉਣ ਡਿਆ, ਤੇ ਮੈਨੂੰ ਇਹੋ ਮਹਿਸੂਸ ਹੋਣ ਡਿਆ ਵੀ ਮੇਰੇ ਭਰਾ ਨੇ ਮੈਨੂੰ ਲਾਲਚਣ ਸਮਝਿਆ ਸੀ ਵੀ ਮੇਰੀ ਭੈਣ ਨੇ ਲਾਲਚ ਕਰ ਲੈਣਾ।
ਹੂੰ। ਦੱਸਾਂ ਕੀ ਗੱਲ ਵਾ, ਤੇਰਾ ਭਰਾ ਤੇ ਤੇਰਾ ਭਤੀਆ ਉਹ ਬੜੇ ਸਿਆਣੇ ਆ, ਤੇ ਜਿਹੜੀ ਤੇਰੀ ਭਰਜਾਈ ਆ ਨਾ, ਉਹਦੇ ਮਨ 'ਚ ਕੋਈ ਨਾ ਕੋਈ ਚੀਜ਼ ਇਹੋ ਜਿਹੀ ਸ਼ੈਤਾਨੀ ਜਿਹੜੀ ਠਣਕਦੀ ਰਹਿੰਦੀ ਆ।
ਪਤਾ ਨਹੀਂ, ਪਰ ਮੇਰਾ ਭਰਾ ਹੀ ਮੇਰੇ ਨਾਲ ਗੱਲ ਕਰ ਦਿੰਦਾ, ਉਹੋ ਹੀ ਮੈਨੂੰ ਕਹਿ ਦਿੰਦਾ ਵੀ ਭੈਣ ਇਦਾਂ ਕਰਕੇ ਪੈਲੀ ਹੁਣ ਸਾਡੇ ਦੋਵਾਂ ਦੇ ਨਾਂ ਲੱਗ ਗਈ ਹੈ ਤੇ ਤੂੰ ਆ ਕੇ ਸਾਈਨ ਕਰ ਦੇ, ਤੇ ਮੈਂ ਤੇ ਮਿੰਟ ਨਹੀਂ ਲਾਉਣਾ। ਵੇਂਦਾ ਤਾਂ ਸਹੀ ਮੈਨੂੰ ਇੱਕ ਵਾਰੀ ਪਰਖ ਕੇ। ਫਿਰ ਮੈਨੂੰ ਘਰ ਸੱਦਿਆ, ਰੱਖੜੀ ਬੰਨ੍ਹਣ ਆਵੀਂ, ਰੱਖੜੀ ਬੰਨ੍ਹਣ ਆਵੀਂ। ਮੈਨੂੰ ਨਹੀਂ ਪਤਾ ਵੀ ਇੰਨਾ ਪਿਆਰ ਕਿੱਥੋਂ ਜਾਗ ਗਿਆ ਮੇਰੇ ਨਾਲ ਭਰਜਾਈ ਨੂੰ। ਫਿਰ 5000 ਰੁਪਈਆ ਮੈਨੂੰ ਵੱਖਰਾ ਦਿੱਤਾ।
ਮੇਰੀ ਗੱਲ ਸੁਣ ਮੇਰੀ, ਪਿਆਰ ਤੇ ਨਾ ਕਾਹਦਾ ਸੀ, ਪਿਆਰ ਹੀ ਤੇ ਨਾ ਪੈਲੀ ਦਾ ਵੀ ਕਿਤੇ ਇਹ ਨਾ ਪਹੁੰਚੇ, ਠੀਕ ਨੀ?
ਤੇ ਮੈਂ ਕੱਲ ਹੀ ਪਾਉਣਾ ਸੀਗਾ, ਇੱਕ ਵਾਰੀ ਮੈਨੂੰ ਕਹਿ ਕੇ ਤੇ ਵਹਿੰਦੇ। ਪੈਲੀ ਨੂੰ ਮੈਂ ਕੀ ਕਰਨਾ ਵਾ? ਅੰਤਰੀ ਕਿਹੜੀ ਹਿੱਕ ਤੇ ਰੱਖ ਕੇ ਨਾਲ ਲੈ ਜਾਣੀ ਆ?
ਨਹੀਂ, ਮੇਰੀ ਗੱਲ ਸੁਣ, ਜੇ ਉਹਨਾਂ ਫੋਨ ਜੂ ਕੀਤਾ ਸੀ ਤੇ ਸਾਡੇ ਘਰ ਆਉਂਦੇ ਹੈਂ, ਵੀ ਆਹ ਗੱਲ ਵਾ।
ਚੱਲ ਕੋਈ ਗੱਲ ਨਹੀਂ, ਫੋਨ ਹੀ ਕੀਤਾ, ਪਰ ਹੁਣ ਇੰਨੇ ਚਿਰ ਬਾਅਦ ਫੋਨ ਕੀਤਾ, ਮੈਨੂੰ ਉਦੋਂ ਹੀ ਫੋਨ ਕਰਕੇ ਕਹਿ ਦਿੰਦਾ ਤੇ ਮੈਂ ਉਦੋਂ ਇਹਨੂੰ ਸਾਈਨ ਕਰ ਆਉਂਦੀ। ਮੈਂ ਕੀ ਕਰਨੀ ਸੀ ਪੈਲੀ ਇਹਦੀ? ਪਤਾ ਨਹੀਂ ਕੀ ਗੱਲ ਆ, ਹੁਣ ਮੇਰੇ ਦਿਲ ਵਿੱਚ ਬੜਾ ਗੁੱਸਾ ਵਾ।
ਦੱਸਾਂ ਗੱਲ ਕੀ ਆ, ਉਹ ਜਿਹੜੀ ਤੇਰੀ ਭਰਜਾਈ ਆ ਨਾ, ਉਹਦਾ ਮਗਰਲੇ ਪਾਸੇ ਸਾਰੇ ਅਮਲੀ ਉਮਲੀ ਆ ਬੰਦੇ, ਉਹਨੂੰ ਇਹ ਹੁੰਦਾ ਵਾ ਵੀ ਇਸ ਤਰ੍ਹਾਂ ਨਾ ਕਰ।
ਚਲੋ ਕੋਈ ਨਹੀਂ, ਜੋ ਵੀ ਹੈਗਾ ਵਾ। ਏਦਾਂ ਕਰੋ, ਤੁਸੀਂ ਹੱਥ ਮੂੰਹ ਧੋਵੋ, ਤੁਹਾਨੂੰ ਮੈਂ ਰੋਟੀ ਦੇਵਾਂ, ਰੋਟੀ ਪੱਕ ਗਈ ਆ।
ਉਹ ਜੀਵਨ, ਰੋਟੀ ਕੀ ਖਾਣੀ ਆ, ਇਹੋ ਜਿਹੀਆਂ ਗੱਲਾਂ ਤੋਂ ਮਨ ਚੁੱਕਿਆ ਜਾਂਦਾ ਵਾ।
ਕੋਈ ਗੱਲ ਨਹੀਂ, ਰੋਟੀ ਤਾਂ ਆਪਾਂ ਖਾਣੀ ਆ ਨਾ, ਆਪਾਂ ਆਪਣੇ ਘਰ ਕੱਲ ਹੀ ਆਪਣਾ ਮਾਹੌਲ ਖਰਾਬ ਕਰਨ ਡਏ ਆ। ਚਲੋ ਤੁਸੀਂ ਧੋਵੋ ਮੂੰਹ ਹੱਥ ਤੇ ਮੈਂ ਦਿੰਨੀ ਆ ਤੁਹਾਨੂੰ ਰੋਟੀ।
ਹੈਂ? ਚਲੋ ਆ ਜਾ ਫਿਰ।
ਕਰਾਂ ਤੇ ਕਰਾਂ ਕੀ? ਇੱਕ ਤੇ ਜੀ ਕਰਦਾ ਵੀ ਜਾਵਾਂ ਹੀ ਨਾ। ਜੇ ਮੈਨੂੰ ਇਹੋ ਜਿਹੀ ਸਮਝਿਆ ਨੇ ਇਹਨਾਂ ਨੇ, ਇਹਨਾਂ ਨੂੰ ਫਿਰ ਮੈਂ ਬਣ ਕੇ ਦੱਸਾਂ। ਤੇ ਇੱਕ ਜੀ ਕਰਦਾ ਵਾ ਵੀ ਮੇਰੇ ਪਿਓ ਦੀ ਜਾਇਦਾਦ ਤੇ ਮੇਰੇ ਪਿਓ ਨੇ ਮੇਰੇ ਭਰਾ ਵਾਸਤੇ ਜੋੜੀ ਇਹ ਸਾਰਾ ਕੁਝ ਕੀਤਾ ਤੇ ਮੇਰਾ ਵਿਆਹ ਕਰਕੇ ਸਭ ਕੁਝ ਉਹਨੇ ਮੈਨੂੰ ਦੇਤਾ, ਮੇਰਾ ਵਿਆਹ ਕਰਤਾ, ਮੇਰਾ ਤਾਂ ਹੱਕ ਉੱਥੇ ਕੋਈ ਨਹੀਂ ਆ। ਪਰ ਫਿਰ ਵੀ ਇੱਕ ਵਾਰੀ ਮੇਰਾ ਭਰਾ ਮੇਰੇ ਨਾਲ ਗੱਲ ਤੇ ਕਰਦਾ।
ਲੈ, ਰਮਨ ਕਹਿੰਦੀ ਸੀ ਤੇਰੀ ਭੈਣ ਨੇ ਪੈਲੀ ਨਹੀਂ ਨਾਂ ਲਾਉਣੀ, ਐਉਂ ਆ ਫਲਾਂ ਢੀਂਗ ਆ, ਸੌ ਸੌ ਇਹਨੇ ਮੈਨੂੰ ਗੱਲ ਕੀਤੀ। ਮੈਂ ਇੱਕੋ ਫੋਨ ਕੀਤਾ ਵੀ ਭੈਣ ਇੱਦਾਂ ਵਾ ਵੀ ਪੈਲੀ ਤੇਰੇ ਨਾਮ ਹੀ ਚੜ੍ਹ ਗਈ ਆ, ਤੇ ਇੱਦਾਂ ਕਰ ਵੀ ਉਹ ਆਣ ਕੇ ਤੇ ਸੈਨ ਸੂਨ ਕਰ ਜਾ। ਉਹ ਵਿਚਾਰੀ ਨੇ ਇੱਕ ਵਾਰੀ ਦੰਦ ਤੋਂ ਦੰਦ ਨਹੀਂ ਚੁੱਕਿਆ, ਕਹਿੰਦੀ ਵੀਰ ਜੀ ਮੈਂ ਹੁਣੇ ਆ ਜਾ। ਉਹ ਤੇ ਮੈਂ ਕਿਹਾ, ਮੈਂ ਕਿਹਾ ਨਹੀਂ ਹੁਣ ਤੇ ਭੈਣ ਰਾਤ ਵਾ, ਤੂੰ ਸਵੇਰੇ ਆਈ। ਤੇ ਜੇ ਹੁਣ ਇਹੋ ਜਿਹੀ ਜਨਾਨੀ ਨੂੰ ਬੰਦਾ ਗੱਲ ਦੱਸੇ ਵੀ ਮੇਰੀ ਭੈਣ ਦੇ ਦਿਲ 'ਚ ਹੀ ਕੱਖ ਨਹੀਂ ਆ, ਤੇ ਫੇਰ ਇਹਦੇ ਪੱਲੇ ਕੀ ਰਹੂਗਾ? ਪਰ ਇਹਨੂੰ ਕੀ, ਇੱਕੋ ਦਿਨ ਗਈ ਮੇਰੇ ਨਾਲ, ਉਹ ਰੋਟੀ ਨਹੀਂ ਉਹਨੇ ਸਵਾਦ ਦੀ ਬਣਾਈ, ਉਹਨੇ ਚਾਹ ਨਹੀਂ ਸਵਾਦ ਦੀ ਪਿਆਲੀ, ਐਉਂ ਆ ਫਲਾਂ ਢੀਂਗ ਸੌ ਸੌ ਗੱਲ ਕਰਕੇ ਆਈ ਉਹਨੂੰ। ਤੇ ਜੇ ਉਹਨੂੰ ਪਤਾ ਲੱਗ ਜੇ ਆਹ ਗੱਲਾਂ ਦਾ ਵੀ ਭਰਜਾਈ ਮੇਰੀ ਨੇ ਆਹ ਗੱਲਾਂ ਕੀਤੀਆਂ, ਤੇ ਉਹ ਪੈਲੀ ਲਾਊਗੀ ਨਾ? ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਜਨਾਨੀ ਦੀ। ਇਹਨੂੰ ਜਾ ਕੇ ਦੱਸਣਾ ਵਾ ਵੀ ਮੈਂ ਫੋਨ ਕੀਤਾ ਤੇ ਉਹਨੇ ਆਹ ਗੱਲਾਂ ਕੀਤੀਆਂ ਈ ਮੇਰੇ ਨਾਲ। ਰਮਨ, ਪੈ ਗਈ ਤੈਨੂੰ ਠੰਡ? ਮੈਂ ਕਰਤਾ ਆਪਣੀ ਭੈਣ ਨੂੰ ਫੋਨ।
ਤੇ ਫੇਰ ਫੋਨ ਕਰਤਾ ਤੇ ਅਹਿਸਾਨ ਕੀਤਾ ਮੈਨੂੰ ਕੋਈ?
ਅਹਿਸਾਨ ਨਹੀਂ ਕੀਤਾ, ਉਹ ਮੈਨੂੰ ਕਹਿੰਦੀ ਹੁਣੇ ਆ ਜਾ ਵੀਰ, ਮੈਂ ਕਿਹਾ ਹੁਣ ਤੇ ਭੈਣਾ ਰਾਤ ਆ, ਤੂੰ ਸਵੇਰੇ ਆਈਂ।
ਤੇ ਕੋਈ ਗੱਲ ਨਹੀਂ, ਸਾਡੀ ਜਾਇਦਾਦ ਆ ਤੇ ਦੇਣੀ ਨਹੀਂ ਉਹਨੇ?
ਉਹ ਤੇਰੀ ਜਾਇਦਾਦ ਸੀ?
ਕਿਹਦੀ ਸੀ? ਉਹਦੀ ਸੀ?
ਉਹਦੀ ਸੀ, ਜਦੋਂ ਉਹਦੇ ਨਾਂ ਚੜ੍ਹ ਗਈ ਸੀ।
ਨਹੀਂ।
ਹਾਂ।
ਉਹਦੇ ਸਗਨ ਵਿਹਾਰ ਸਾਰੇ ਕੀਤੇ ਸੀ, ਕੋਈ ਕਸਰ ਛੱਡੀ ਸੀ? ਦੱਸੋ।
ਨਹੀਂ ਤੇ ਦੁਨੀਆ ਨਾਲ ਅਲੋਕਾਰ ਕੀ ਕੀਤਾ? ਸਾਰੀ ਦੁਨੀਆ ਕਰਦੀ ਆਪਣੇ।
ਤੇ ਫੇਰ ਸਾਰੀਆਂ ਕੁੜੀਆਂ ਆਪਣੇ ਭਰਾਵਾਂ ਦੇ ਨਾਂ ਹੀ ਲਾਉਂਦੀਆਂ ਵਾ, ਕੋਈ ਨਹੀਂ ਏਦਾਂ ਕਰਦੀ।
ਕਿਹੜੀ ਲਾਉਂਦੀ ਆ? ਕਿਤੇ 100 ਦੇ ਵਿੱਚ ਹੋਊਗੀ 10 ਲਾ ਦਿੰਦੇ ਜਿਹੜੇ, ਤੇ ਬਾਕੀ 90 ਤੋਂ ਉਦਾਂ ਦੇ ਉਦਾਂ ਹੀ ਆ।
ਤੁਹਾਡੇ ਕਹਿਣ ਦਾ ਕੀ ਮਤਲਬ ਆ? ਵੀ ਨਾ ਲਵਾਈਏ ਉਹਦੇ ਕੋਲ ਨਾਂ?
ਨਾ ਨਾ ਇੱਥੇ।
ਲਵਾਉਣੀ ਨਹੀਂ ਗੀ? ਸਾਰੇ ਕੰਮ ਉਹਦੇ ਪੂਰੇ ਕੀਤੇ ਆ ਤੇ ਫੇਰ ਵੀ ਪੈਲੀ ਉਹ ਲੱਭਦੀ ਫਿਰਦੀ ਆ।
ਨਹੀਂ, ਕੀ ਕੈਂਠੇ ਪਾ ਤੇ ਤੂੰ?
ਸਾਰੇ ਕੈਂਠੇ ਪਾਏ ਸੀ, ਕੈਂਠਿਆਂ ਤੋਂ ਬਿਨਾਂ ਨਹੀਂ ਸੀ ਚਲ ਗਈ। ਨਿਆਣੇ ਹੋਏ ਤਾਂ ਸਾਰੇ ਉਹਦੇ ਵਿਹਾਰ ਕੀਤੇ, ਹੋਰ ਕੀ ਕਰਨਾ ਸੀ?
ਉਹ ਜਦੋਂ ਨਿਆਣੇ ਹੋਏ ਆ, ਮੁੰਡੇ ਨੂੰ ਤਾਂ ਤੂੰ ਉਹਦੀ ਚਾਂਦੀ ਦੀ ਪਾ ਕੇ ਆਈ ਚੈਨ।
ਉਹ ਚੰਗਾ ਚੰਗਾ, ਹੁਣ ਗੱਲ ਪੈਲੀ ਦੀ ਚੱਲਣ ਡਈ ਆ, ਹੁਣ ਚੈਨਾਂ ਦੀ ਨਹੀਂ ਚੱਲਣ ਡਈ। ਪਹਿਲਾਂ ਉਹਨਾਂ ਨੂੰ ਸੋਨੇ ਦੀਆਂ ਚੈਨਾਂ ਨਾ ਬਣਾ ਬਣਾ ਕੇ ਪਾਵਾਂ ਤੇ ਫੇਰ ਪੈਲੀ ਨਾਂ ਕਰਾਵਾਂ? ਜਿਹੜੀ ਗੱਲ ਚੱਲਣ ਡਈ ਉਹਦਾ ਨਾਂ ਲਓ।
ਕਰੋੜਾਂ ਰੁਪਈਆਂ ਦੀ ਜਾਇਦਾਦ ਵਾ।
ਤੇ ਫੇਰ ਹੁਣ?
ਹੈਂ?
ਸੈੱਟ ਬਣਾ ਕੇ ਪਾਵਾਂ?
ਤੇ ਪਾਉਣਾ ਨਹੀਂ?
ਕੋਈ ਗੱਲ ਨਹੀਂ, ਵੇਲਾ ਆਊ ਨਾ, ਮੁੰਡਾ ਵਿਆਹੂ ਤੇ ਸਾਰੇ ਕੰਮ ਕਰਾਂਗੇ।
ਮੁੰਡਾ ਵਿਆਹੂ ਤੇ ਕਰੂੰਗੀ, ਜਿੱਦਾਂ ਦਾ ਹੁਣ ਮਿਲਣੀ, ਏਦਾਂ ਦਾ ਬਾਅਦ ਚ ਮਿਲੇਗੀ ਤੂੰ।
ਹਾਂ, ਕਿੱਦਾਂ ਦੀ ਗੱਲ ਹੋਈ? ਕੀ ਨਹੀਂ ਮਿਲਣ ਡਈ? ਕਿਹੜਾ ਦਿਨ ਵਾਰ ਉਹਦਾ ਰਹਿ ਗਿਆ ਸੀਗਾ ਜਿਹੜਾ ਮੈਂ ਕੀਤਾ ਨਹੀਂ? ਤੁਸੀਂ ਆਹ ਗੱਲ ਕਹਿਣ ਡਏ, ਮੈਂ ਤਾਂ ਕਹਿਣੀ ਕਹਿਣੀ ਆ।
ਆਹ ਰੱਖੜੀ ਤੇ ਆਏ ਤੇ ਕੀ ਕੀਤਾ ਤੂੰ?
ਤੇ 5000 ਦੇ ਤੇ ਦਿੱਤਾ ਸੀ ਤੁਸੀਂ, ਕੀ ਕਰਨਾ ਸੀ ਮੈਂ?
ਉਹ ਤਾਂ ਮੈਂ ਚੋਰੀ ਦੇਤਾ, ਤੂੰ ਕੀ ਕੀਤਾ?
ਮੈਨੂੰ ਪਤਾ ਸੀ ਨਾ, ਮੈਂ ਦੇ ਵੀ ਦਿੰਦੀ ਆ ਚੋਰੀ ਫੇਰ ਜਾਣੇ ਸੀ।
ਜਾਣੇ ਹੀ ਇੱਥੇ।
ਤੂੰ ਇੱਕੋ ਥਾਂ ਹੀ ਜਾਣ। ਹੱਥ ਚਲਾਕੀਆਂ ਮੇਰੇ ਨਾਲ ਮਾਰਨੀਆਂ ਛੱਡ ਦੋ। ਜੇ ਛੁੱਟੀਆਂ 'ਚ ਰਹਿਣ ਆਈ, ਤੁਸੀਂ ਪਿਓ ਪੁੱਤਾਂ ਨੇ ਸਲਾਹ ਕਰਕੇ ਤਾਂ ਉਹਨੂੰ ਚੋਰੀ ਦੇਤੇ। ਜੇ ਹੁਣ ਰੱਖੜੀ ਬੰਨਣ ਆਈ ਤਾਂ ਤੁਸੀਂ ਚੋਰੀ ਦੇਤੇ। ਜਦੋਂ ਗੱਲ ਗੱਲ ਤੇ ਮੈਨੂੰ ਪਿੱਛੇ ਪਾਉਂਦੇ ਜੇ ਤੇ ਮੈਂ ਅਗਾੜੀ ਅਗਾੜੀ ਹੋ ਕੇ ਕੀ ਲੈਣਾ ਵਾ?
ਪਿੱਛੇ ਤਾਂ ਤੂੰ ਆਪ ਪੈਣੀ ਆ।
ਮੈਂ ਨਹੀਂ ਪੈਂਦੀ, ਤੁਸੀਂ ਪਾਉਂਦੇ ਜੇ।
ਇਹੋ ਤੂੰ ਚੰਗੀ ਮਿਲੇ ਤੇ ਆ ਗੱਲਾਂ ਨਾ ਹੋਣ।
ਉਹ ਚੰਗਾ ਚੰਗਾ, ਮੈਂ ਬਥੇਰਾ ਮਿਲੀ ਆ। ਹੁਣ ਇਹ ਆ ਵੀ ਪੈਲੀ ਨਾ ਕਰਵਾਓ ਤਾਂ ਸਿਆਪਾ ਸਾਰਾ ਮੁਕਾਓ ਜਿਹੜਾ ਵਿੱਚ ਪਿਆ।
ਫਿਰ ਤੂੰ ਚੱਲ ਜਾ, ਮੇਰੇ ਆਖੇ ਤੇ ਨਹੀਂ ਆਉਂਦੀ ਉਹ, ਜਾ।
ਆਉਂਦੀ ਕਿਉਂ ਨੀ ਗੀ? ਉਦੋਂ ਤੁਹਾਡੇ ਆਖੇ ਆਉਂਦੀ ਜਦੋਂ ਛੁੱਟੀਆਂ ਪੈਂਦੀਆਂ? ਉਦੋਂ ਤਾਂ ਝੋਲਾ ਚੁੱਕਦੀ ਤਾਂ ਆਣ ਕੇ ਇੱਥੇ ਬਹਿ ਜਾਂਦੀ 10-10 ਦਿਨ। ਰੱਖੜੀਆਂ ਦੇ 4 ਦਿਨ ਬਾਅਦ ਚ ਹੀ ਤੇ ਰੱਖੜੀ ਤਾਂ ਪਹਿਲਾਂ ਹੀ ਆ ਗਈ ਸੀਗੀ, ਉਦੋਂ ਆਉਂਦੀ ਆ ਉਹ?
ਬਾਊ, ਹਰ ਜਨਾਨੀ ਨੂੰ ਆ ਹੁੰਦਾ ਵਾ ਆਪਣੇ ਪੇਕਿਆਂ ਦਾ, ਸਮਝ ਗਈ ਨਾ? ਹੁਣ ਤੇਰੇ ਨਹੀਂ ਮਿਲਦੇ ਤੇ ਤੇਰਾ ਅਗਲਾ ਤਾਂ ਇਹ ਵੀ ਨਾ ਮਿਲਣ।
ਚੱਲ ਜੇ ਮੇਰੇ ਮਿਲਦੇ ਨਹੀਂ ਨਾ ਤੇ ਮੈਂ ਨੀ ਕਦੀ ਅੱਤ ਵੀ ਨਹੀਂ ਚੁੱਕੀ ਵੀ ਮੈਂ ਜਾਣਾ ਵਾ, ਮੈਂ ਜਾਣਾ ਵਾ।
ਆਤ ਰਮਨ, ਜਿੱਦਾਂ ਤੂੰ ਇੱਥੇ ਕਰਦੀ ਆ ਨਾ, ਇਦਾਂ ਤੂੰ ਉੱਥੇ ਕਰਦੀ ਆ, ਤਾਂ ਹੀ ਤੇ ਤੇਰੀਆਂ ਭਰਜਾਈਆਂ ਤੈਨੂੰ ਪੈਰ ਨਹੀਂ ਲੱਗਣ ਦਿੰਦੇ ਤੇਰੇ।
ਕੀ ਕਰਦੀ ਮੈਂ ਭਰਜਾਈਆਂ ਨਾਲ?
ਹਾਂ।
ਤੇ ਤੁਹਾਡੀ ਭੈਣ ਨਾਲ ਵੀ ਮੈਂ ਕੀ ਵਾਅਦਾ ਕੀਤਾ ਜਿਹੜਾ ਗੱਲਾਂ ਕਰਦੇ ਜੇ?
ਸੌ ਸੌ ਤੇ ਉਹਨੂੰ ਗੱਲ ਕੀਤੀ।
ਤੂੰ ਨਹੀਂ ਕਰਦੀ?
ਕੀ ਉਹਨੇ ਕੀਤੀ ਦੱਸ?
ਉਹਦੀ ਜ਼ਬਾਨ ਹੈ ਨੀ ਗੀ?
ਨਹੀਂ, ਤੂੰ ਦੱਸ ਨਾ।
ਬਥੇਰੀਆਂ ਕਰਦੀ ਆ, ਕੀ ਦੱਸਾਂ।
ਉਹ
ਹੁਣ ਨਾ ਇਹ ਫੋਲਣੇ ਨਾ ਫੋਲੋ, ਜਿਹੜੀ ਗੱਲ ਵਾ ਨਾ ਉਹ ਕਰੋ।
ਮੇਰੀ ਗੱਲ ਸੁਣ, ਉਹ ਛੁੱਟੀਆਂ ਕੱਟਣ ਆਈ ਤੇ ਤੂੰ ਬਿਮਾਰ ਪੈ ਗਈ ਤੇ ਰੋਟੀ ਪਾਣੀ ਉਹ ਬਣਾਉਂਦੀ ਰਹੀ 10 ਦਿਨ।
ਤੇ ਨਹੀਂ ਤੇ ਸਰੀਰ ਦਾ ਕੋਈ ਮਾਨ ਨਹੀਂ ਹੁੰਦਾ, ਕੋਈ ਵੀ ਡਿੱਗ ਸਕਦਾ ਵਾ।
ਉਹ ਰਮਨ, ਹੋਇਆ ਤੈਨੂੰ ਕੱਖ ਨਹੀਂ ਸੀ, ਤੂੰ ਦਿੰਦੀ ਸੀ ਉਹਨੂੰ ਤੰਗੀ ਵੀ ਤੰਗੀ ਦਊਂਗੀ ਤੇ ਨਿਕਲ ਜੂਗੀ।
ਜਿਹੜੀ ਗੱਲ ਵਾ ਨਾ ਮੇਨ ਮੁੱਦਾ, ਉੱਤੇ ਗੱਲ ਕਰੋ। ਜੇ ਤਾਂ ਪੈਲੀ ਲਾਉਣੀ ਆਪਣੇ ਨਾਂ ਤਾਂ ਵੀ ਠੀਕ ਆ, ਜੇ ਨਹੀਂ ਨਾ ਲਾਉਣੀ, ਭੈਣ ਦਾ ਸੋਚਣਾ ਵਾ ਤਾਂ ਵੀ ਠੀਕ ਵਾ। ਫੇਰ ਉਹਦੇ ਨਾਲ ਸਾਡੀ ਸਤਿ ਸ੍ਰੀ ਅਕਾਲ ਆ, ਉਹ ਆਪਣੇ ਘਰ ਠੀਕ ਤੇ ਅਸੀਂ ਆਪਣੇ ਘਰ।
ਨਹੀਂ, ਜੇ ਉਹ ਛੇ ਕਿੱਲੇ ਵੇਚ ਜੂਗੀ ਤੇ ਫੇਰ ਸਾਸੀ ਗੱਲ ਹੋ ਜੂ ਤੇਰੀ।
ਤੇ ਵੇਚਦੇ ਫਿਰ, ਫਿਰ ਸਾਰੀ ਉਮਰ ਇੱਧਰ ਨੂੰ ਮੂੰਹ ਵੀ ਨਾ ਕਰੂਗੀ।
ਤੇ ਉਹਨੇ ਤੇਰੇ ਕੋਲ ਕੀ ਲੈਣਾ?
ਚੱਲ ਕੋਈ ਗੱਲ ਨਹੀਂ, ਜਿੱਥੇ ਭੈਣ ਭਰਾਵਾਂ ਖਲੋਣਾ ਤੇ ਭੈਣ ਭਰਾਵਾਂ ਖਲੋਣਾ, ਪੈਲੀ ਨਾਲ ਗੱਲਾਂ ਨਹੀਂ ਕਰਨੀਆਂ।
ਗੱਲਾਂ ਨਹੀਂ ਕਰਨੀਆਂ, ਘਰ ਆਉਂਦੀ ਨਹੀਂ, ਤੂੰ ਕਮਾਉਂਦੀ ਨਹੀਂ ਤੇ।
ਹਾਂ, ਮੈਂ ਨਹੀਂ ਕਮਾਉਂਦੀ, ਸ਼ਰੀਕਾ ਖਲੋਣ ਨਹੀਂ ਦਿੰਦਾ ਹੁੰਦਾ, ਪਤਾ ਨਾ ਇਹ ਗੱਲ ਦਾ।
ਓਏ, ਅੱਜ ਕੱਲ੍ਹ ਤੇ ਡੁਪਲੀਕੇਟ ਮਾਮੇ ਮਿਲ ਜਾਂਦੇ ਆ ਜਿਹੜੇ ਮਰਜ਼ੀ।
ਚੱਲ ਮਿਲ ਜਾਂਦੇ ਆ ਨਾ ਤੇ ਫਿਰ ਕੋਈ ਗੱਲ ਨਹੀਂ, ਲੈ ਜੇ ਪੈਲੀ।
ਚੱਲ ਲੈ ਜੂਗੀ, ਦੇ ਦੂਗੀ ਇੱਥੇ।
ਦੇ ਦੋ ਜਾਓ। ਇੱਕੋ ਗੱਲ ਬਾਰ-ਬਾਰ ਕਰੀ ਜਾਣੀ। ਜਿੱਥੇ ਤੁਸੀਂ ਦੋ ਬੁਰਕੀਆਂ ਰੋਟੀ ਖਾਓਗੇ, ਮੈਨੂੰ ਨਾ ਲੰਘੂਗੀ? ਮੈਂ ਵੀ ਖਾਈ ਜਾਊਂਗੀ ਉੱਥੇ।
ਧੌਣ ਥੋੜੀ ਠਾਂ ਕਰਕੇ ਰੱਖ।
ਮੇਰੇ ਕੋਲ ਨਹੀਂ ਹੁੰਦੀ।
ਰਮਨ, ਇੰਨੀ ਆਕੜ ਨੂੰ ਕਿਤੇ ਥਾਂ ਨਹੀਂ ਆ। ਜੇ ਜ਼ਿਆਦਾ ਤਾਂ ਉਹਦੇ ਕੋਲ ਲੈਣੀ ਆ ਨਾ ਕੁੜੀ ਕੋਲ ਤੇ ਫਿਰ ਨੀਵੇਂ ਹੋਣਾ ਪੈਣਾ ਵਾ।
ਮੇਰੇ ਕੋਲ ਨਹੀਂ ਨੀਵੇਂ ਹੋਇਆ ਜਾਂਦਾ, ਹੱਥ ਜੋੜਾਂ ਉਹਦੇ ਘਰ ਜਾ ਕੇ? ਤੁਸੀਂ ਨੀਵੇਂ ਹੋਣ ਹੀ ਡਏ ਜੇ ਨਾ। ਨਾਲੇ ਨਾ ਭਰਾ ਤੇ ਭਤੀਆ ਬੜੇ ਹਮਦਰਦੀ ਬਣੇ ਸੀ ਭੂਆ ਦੇ, ਹੁਣ ਜਾਓ ਹਾਂ ਤੇ ਕਰਾਓ ਨਾ। ਹੁਣ ਮੈਨੂੰ ਇੱਕ ਪਾਸੇ ਰਹਿਣ ਦਿਓ, ਮੈਨੂੰ ਕਿਉਂ ਵਿੱਚ ਵਿੱਚ ਲਿਆਉਣ ਡਏ ਜੇ?
ਨਹੀਂ, ਚੱਲ ਅਸੀਂ ਜਾ ਕੇ ਤੈਨੂੰ ਕਹਿ ਦਾਂਗੇ ਤੇ ਆ ਜੂਗੀ। ਤੇ ਜੇ ਉਹਨੇ ਕਹਿਣਾ ਵੀ ਭਰਜਾਈ ਨਾਲ ਗੱਲ ਮੇਰੀ ਕਰਾਓ ਤੇ ਫੇਰ?
ਭਰਜਾਈ ਨਾਲ ਕਾਹਦੀ ਗੱਲ ਵਾ? ਸ਼ੁਰੂ ਤੋਂ ਤਾਂ ਭਰਜਾਈ ਨਾਲ ਕੋਈ ਗੱਲ ਨਾ ਰਹੀ, ਤਾਂ ਹੁਣ ਪਹਿਲੀ ਵਾਰੀ ਮੇਰੇ ਨਾਲ ਗੱਲ ਆਉਣੀ ਆ। ਹੁਣ ਤੁਸੀਂ ਦੋਵੇਂ ਜਾਣੇ ਬਥੇਰੇ ਜਾਓ, ਚੱਲ ਜਾਓ ਦੋਵੇਂ ਜਾਣੇ।
ਜੇ ਅੱਜ ਮੰਨ ਲਾ ਸਾਡੇ ਨਾਲ ਪੈਲੀ ਲਾ ਦਿੰਦੀ ਆ ਤੇ ਫੇਰ?
ਤੇ ਫੇਰ ਕੀ ਹੋਊ?
ਅੱਖਾਂ ਤਾਂ ਤੇਰੀਆਂ ਉਦਾਂ ਨਹੀਂ ਉਤਰਾ ਮਿਲਦੀਆਂ ਤੇ ਮੁੜ ਕੇ ਕਿੰਨੇ ਬਣਾਉਣੀਆਂ ਨੂੰ?
ਉਹ ਕੋਈ ਗੱਲ ਨਹੀਂ, ਜੇ ਕਰਾਉਣੀ ਆ ਤਾਂ ਠੀਕ ਆ, ਨਹੀਂ ਕਰਾਉਣੀ ਤਾਂ ਕੋਈ ਗੱਲ ਨਹੀਂ।
ਚੱਲ ਮੈਂ ਉਹਨੂੰ ਕਹਿਣਾ ਵੀ ਨਾ ਕਰ।
ਜਾ ਕਹਿ ਦੋ।
ਆਹ ਜਾ ਫਿਰ।
ਜਿਨ੍ਹਾਂ ਦੀ ਪੈਲੀ ਹੈ ਨਹੀਂ, ਉਹ ਰੋਟੀ ਖਾਂਦੇ ਭਲਾ? ਉਹ ਭੁੱਖੇ ਮਰ ਜਾਂਦੇ ਆ। ਆਹ ਡਰਾਵੇ ਕਿਸੇ ਹੋਰ ਨੂੰ ਦਓ, ਮੈਨੂੰ ਨਾ ਦਓ। ਮੈਂ ਨਹੀਂ ਡਰਾਵੇ ਸੁਣਨ ਵਾਲੀ ਹੈਗੀ। ਇਹ ਹੱਥ ਜੋੜੋ ਦੇ ਗਾੜੀ, ਫੇਰ ਪੈਲੀ ਨਾ ਕਰਨੀ ਆ। ਮੈਂ ਤਾਂ ਜੋੜਦੀ ਨਹੀਂ ਕਦੀ ਵੀ ਹੱਥ। ਕਰਨੀ ਤਾਂ ਕਰੇ, ਨਹੀਂ ਕਰਨੀ ਤਾਂ ਨਾ ਕਰੇ।
ਯਾਰ ਕਿੱਦਾਂ ਲੜਦੇ ਦੋਵੇਂ ਜਾਣੇ ਫੇਰ। ਜਿਉਂ ਤੱਕ ਭੂਆ ਕੇ ਸਾਈਨ ਨਾ ਕਰ ਦਿੰਦੀ, ਉਦੋਂ ਤੱਕ ਸਾਡੇ ਕੋਲ ਲੜਾਈ ਨਹੀਂ ਗੀ ਮੁੱਕਣੀ। ਪਤਾ ਨਹੀਂ ਪਾਪਾ ਨੇ ਫੋਨ ਕੀਤਾ ਵਾ ਕਿ ਨਹੀਂ ਕੀਤਾ। ਉੱਦਾਂ ਭੂਆ ਤੇ ਮੰਨ ਗਏ ਹੋਣੇ ਆ। ਇਹ ਪਤਾ ਨਹੀਂ ਕਿਉਂ ਲੜੀ ਜਾਣ ਡੇ ਆ। ਇੱਦਾਂ ਕਰਦਾ ਵਾਂ, ਮੰਮੀ ਨਾਲ ਆ ਕੇ ਗੱਲ ਕਰਦਾ ਵਾਂ ਵੀ ਲੜਨ ਦਾ ਕੋਈ ਫਾਇਦਾ ਨਹੀਂਗਾ, ਬਹਿ ਕੇ ਗੱਲ ਆਪੇ ਹੌਸਲੇ ਨਾਲ ਨਿਬੜ ਜਾਣੀ ਆ। ਕੀ ਹੋਇਆ ਅੰਦਰ ਹੁਣ, ਕੀ ਕਿਉਂ ਲੜਨ ਡੇ ਜੇ?
ਉਹ ਲੜਨਾ ਪੁੱਤ ਕੀ ਆ, ਮੈਂ ਉਹਨੂੰ ਦੱਸਿਆ ਤੇਰੀ ਮਾਂ ਨੂੰ ਵੀ ਮੈਂ ਕੀਤਾ ਸੀ ਤੇਰੀ ਭੂਆ ਨੂੰ ਫੋਨ ਵੀ ਏਦਾਂ ਪੈਲੀ ਨਾ ਸਾਡੇ ਲਾ ਦੇ।
ਹਾਂਜੀ। ਅੱਛਾ। ਆਹੋ।
ਤੇ ਮੈਨੂੰ ਕਹਿੰਦੀ ਵੀਰ ਜੀ ਤੇ ਹੁਣੇ ਆਖੋ ਤੇ ਮੈਂ ਹੁਣੇ ਆਈ ਨਹੀਂ ਆ।
ਹਾਂ।
ਤੇ ਮੈਂ ਕਿਹਾ ਭੈਣ ਚੱਲ ਹੁਣ ਤੇ ਰਾਤ ਪੈ ਗਈ ਆ ਤੇ ਅਸੀਂ ਸਵੇਰੇ ਤੈਨੂੰ ਫੋਨ ਕਰਾਂਗੇ, ਤੂੰ ਆ ਜੀ।
ਹਾਂ ਤੇ ਭੂਆ ਦਾ ਪਹਿਲਾਂ ਪਤਾ ਸੀਗਾ ਵੀ ਅੱਧੀ ਰਾਤ ਫੋਨ ਕੀਤਾ, ਭੂਆ ਨੇ ਉਸੇ ਵੇਲੇ ਕਹਿਣਾ ਮੈਂ ਹੁਣੇ ਆ ਕੇ ਸਾਈਨ ਕਰ ਦਿੰਦੀ ਆ।
ਉਹ ਆਹੋ, ਤੇ ਮੈਂ ਤੇਰੀ ਮਾਂ ਨੂੰ ਆਖਿਆ ਤੇ ਕਹਿੰਦੀ ਉਹ ਕਿਹੜੇ ਹਿਸਾਬ ਕਰਨ ਡਈ ਆ।
ਲੈ, ਇਹ ਤੋਂ ਵੱਡਾ ਅਹਿਸਾਨ ਹੁਣ ਕਿਹੜਾ ਹੁੰਦਾ ਵਾ?
ਮੈਂ ਕਿਹਾ ਵੀ 6 ਕਿੱਲੇ ਆ ਉਹਦੇ ਨਾਂ ਤੇ ਜੇ ਅੱਜ ਲੈ ਜੇ ਤੇ ਫਿਰ ਕੀ ਕਰਨਾ?
ਆਹੋ।
ਕਹਿੰਦੀ ਲੈ ਜੇ ਲੈ ਜੇ, ਜੇ ਤਾਂ ਉਹਨੂੰ ਪਤਾ ਹੀ ਕੋਈ ਨਹੀਂ ਕਿਸੇ ਗੱਲ ਦਾ।
ਸਹੀ ਗੱਲ ਆ। ਨਾ ਆਪਣੇ ਘਰ ਰਾਜੇ ਬਣ ਜਾਂਦੇ 6 ਕਿੱਲੇ ਵੇਚ ਕੇ ਜਾਂ ਵਾਹ ਕੇ।
ਯਾਰ ਇਹ ਅੱਜ ਕਿੰਨੇ ਦੀ ਆ?
ਆਹ ਕਰੋੜਾਂ ਦੀ ਜਾਇਦਾਦ ਵਾ।
2 ਕਰੋੜ ਦੀ ਜਾਇਦਾਦ ਵਾ।
ਸਹੀ ਗੱਲ ਵਾ। ਉਹਨਾਂ 2 ਕਰੋੜ ਨਹੀਂ ਵੇਖਿਆ, ਉਹਨਾਂ ਆਪਣਾ ਰਿਸ਼ਤੇਦਾਰੀ ਵੇਖੀ, ਆਪਣਾ ਭਰਾ ਵੇਖਿਆ ਵਾ।
ਰਿਸ਼ਤੇਦਾਰ ਭਰਾ ਵੇਖਿਆ।
ਆਹ ਤੇ ਮੰਮੀ ਨੂੰ ਇਹ ਗੱਲਾਂ ਸਮਝੀਆਂ ਨਹੀਂ।
ਪਰ ਨਾ ਜੀ, ਮੈਂ ਤਾਂ ਹੁਣ ਸਿਰ ਖਪਾ ਕੇ ਆ ਗਿਆ ਹੀ, ਤੇ ਤੂੰ ਵੇਖ ਲੈ ਇੱਕ ਵਾਰੀ ਪੁੱਛ ਕੇ।
ਚਲੋ ਮੈਂ ਕਰਦਾ ਵਾਂ ਗੱਲ, ਤੁਸੀਂ ਜਾਓ ਕੋਈ ਨਹੀਂ, ਕਰੋ ਰੈਸਟ ਤੁਸੀਂ ਜਾ ਕੇ।
ਆਹੋ, ਆ ਮੈਂ ਰੈਸਟ ਕਰ ਲਾਂ।
ਯਾਰ ਗੱਲ ਮੈਂ ਕੀ ਕਰਾਂ, ਐਵੇਂ ਨਜਾਇਜ਼ ਲੜਾਈ ਹੋਣੀ ਹੈ। ਚੱਲ ਕੋਈ ਨਹੀਂ, ਵੇਖਦੇ ਹਾਂ। ਮੰਮੀ ਉੱਠੋ ਮਾੜਾ, ਕੀ ਗੱਲ ਹੋ ਗਈ ਆ?
ਵੇ ਗੱਲ ਕੀ ਹੋਣੀ ਆ, ਸਿਰ ਜਿਹਾ ਪੀੜ ਹੋਣ ਡਿਆ ਸੀ ਤੇ ਲੰਮੇ ਪੈ ਗਈ ਆ।
ਹੂੰ। ਅੱਛਾ। ਕਪੱਤ ਥੋੜਾ ਕੀਤਾ, ਸਿਰ ਹੀ ਪੀੜ ਹੋਣਾ, ਹੋਰ ਕੀ ਹੋਣਾ ਵਾ?
ਕਪੱਤ ਕਾਹਦਾ ਕੀਤਾ? ਸੱਚੀਆਂ ਗੱਲਾਂ ਕੀਤੀਆਂ, ਝੂਠੀ ਗੱਲ ਕਿਹੜੀ ਵਿੱਚ? ਪਿਓ ਤੇਰਾ ਤੇ ਵਾਰੇ ਨਹੀਂ ਆਉਣ ਦਿੰਦਾ।
ਕਿਉਂ, ਕੀ ਕਹਿੰਦਾ ਪਿਓ ਹੁਣ?
ਕਦੀ ਆਂਦਾ ਉਹਨੂੰ ਬਣਾ ਕੇ ਕੀ ਦਿੱਤਾ ਸੀ, ਕੈਂਠੇ ਪਾਏ ਸੀ। ਹੁਣ ਤੂੰ ਆਪ ਸਿਆਣਾ ਵਾ, ਨਿਆਣੇ ਹੋਏ ਸਾਰੇ ਕੰਮ ਤੋਂ ਉਹਦੇ ਕੀਤੇ, ਕਿਹੜਾ ਵੀ ਨਹੀਂ ਕੀਤਾ? ਇਹ ਗੱਲ ਗੱਲ ਤੇ ਮਿਹਣੇ ਮਾਰਦਾ ਮੈਨੂੰ।
ਗੱਲ ਤੇ ਪੈਲੀ ਦੀ ਤੇ ਇਹ ਕਿੱਧਰ ਚਲ ਗਏ?
ਕੀ ਪਤਾ ਕਿਹੜੇ ਪਾਸੇ ਚਲ ਗਏ ਆ।
ਚਲੋ ਉਹ ਤੇ ਹੁਣ ਛੱਡੋ ਗੱਲ, ਤੇ ਕੀਤਾ ਡੈਡੀ ਨੇ ਫੋਨ ਭੂਆ ਨੂੰ, ਤੇ ਭੂਆ ਆਂਦੀ ਮੈਂ ਹੁਣੇ ਆਈ ਨਹੀਂ ਆ, ਤੇ ਤੁਸੀਂ ਐਵੇਂ ਕਰੀ ਜਾਂਦੇ ਸੀ, ਭੈਣ ਤੇਰੀ ਨੇ ਪੈਲੀ ਆਉਂ ਕਰ ਦੇਣੀ ਹੈ, ਜਾਉਂ ਕਰ ਦੇਣੀ ਹੈ। ਵੇਖ ਲੈ ਭੂਆ ਦੇ ਸੁਭਾਅ ਕਿਦਾਂ ਦਾ ਵਾ।
ਵੇ ਤੁਸੀਂ ਚੰਗੇ ਤੇ ਭੂਆ ਵੀ ਚੰਗੀ।
ਤੁਸੀਂ ਦੋਵੇਂ ਜਾਣੇ ਘੱਟ ਕਰਦੇ ਜੇ, ਮੇਰੇ ਤੋਂ ਚੋਰੀ ਬਾਹਰ ਜਾ ਕੇ ਉਹਦੀਆਂ ਮੁੱਠਾਂ 'ਚ ਪੈਸੇ ਦਿੰਦੇ ਜੇ। ਉਹਨੂੰ ਨਹੀਂ ਪਤਾ ਵੀ ਮੇਰਾ ਭਰਾ ਤੇ ਭਤੀਆ ਮੇਰੇ ਨਾਲ ਕਿੱਦਾਂ ਕਰਦੇ।
ਤੇ ਮੰਮੀ ਜੇ ਤੂੰ ਚੰਗੀ ਹੋਵੇ ਨਾ, ਅਸੀਂ ਸਾਹਮਣੇ ਫੜਾਈਏ, ਸਾਡੇ ਨਾਲ ਤਾਂ ਲੜਦੀਆਂ ਦੋ ਦੋ ਘੰਟੇ, ਅਸੀਂ ਕੀ ਕਰੀਏ ਫਿਰ?
ਨਹੀਂ ਦੱਸ, ਮੇਰੀ ਸੁਣ ਗੱਲ, ਜਦੋਂ ਮੈਂ ਉਹਨੂੰ 2000 ਰੁਪਈਆ ਦੇਤਾ, ਤੁਹਾਡਾ ਪੰਜ ਦੇਣਾ ਜ਼ਰੂਰੀ ਸੀ? ਇਸ ਗੱਲ ਵਿੱਚ ਮੈਂ ਪਿੱਛੇ ਪੈਂਦੀ ਆ, ਮੇਰੀ ਬੇਇੱਜ਼ਤੀ ਹੁੰਦੀ ਆ ਵੀ ਇਹਨੂੰ ਉਹ ਪੁੱਛਦੇ ਹੀ ਨਹੀਂ ਪਿਓ ਪੁੱਤ।
ਉਹ ਕੋਈ ਨਹੀਂ, ਸਾਰੇ ਭਰਾ ਇਦਾਂ ਕਰਦੇ ਹੁੰਦੇ ਆ, ਚੋਰੀ ਪੈਸੇ ਦਿੰਦੇ ਹੁੰਦੇ ਥੋੜੇ ਬਹੁਤੇ।
ਆਹ ਦਿੰਦੇ ਚੋਰੀ, ਆ ਚੋਰੀਆਂ ਜਿਹੜੀਆਂ ਨਾ ਇਹ ਘਰ ਖਰਾਬ ਕਰ ਦਿੰਦੀਆਂ ਹੁੰਦੀਆਂ, ਇਹ ਤੁਹਾਨੂੰ ਮੈਂ ਗੱਲ ਦੱਸਦਾ।
ਹਾਂ। ਉਹ ਕੁਛ ਨਹੀਂ ਹੁੰਦਾ, ਬੜਾ ਦਿੱਤਾ ਮਹਾਰਾਜ ਨੇ, ਕੋਈ ਗੱਲ ਨਹੀਂ, ਕਿਤੇ ਨਹੀਂ ਖਰਾਬ ਹੋ ਜਾਣਾ ਏਡੀ ਛੇਤੀ।
ਮਹਾਰਾਜ ਨੇ ਦਿੱਤਾ ਤਾਂ ਲੁਟਾਈ ਜਾਣਾ ਵਾ, ਮਿਹਨਤ ਕਰ ਕਰਕੇ ਅੰਤਰਾ ਇੱਥੋਂ ਤੱਕ ਕੰਮ ਲਿਆਂਦਾ ਵਾ।
ਆਹ ਲਟਾਉਣ ਅਸੀਂ ਕੀ ਗੱਲ ਲੋਕਾਂ ਦਾ ਹੀ ਆ? ਭੂਆ ਨੂੰ ਪੈਸੇ ਦਿੱਤੇ, ਕੀ ਹੋ ਗਿਆ, ਉਹ ਰੱਖੜੀ ਦਿੱਤੇ ਆ।
ਆਹ ਭੂਆ ਨੇ ਦਿੱਤੇ ਤੇ ਭੂਆ ਨੇ ਚੰਗਾ ਘਰ ਬਾਹਰ ਲੱਭ ਕੇ ਦਿੱਤਾ, ਪੈਲੀ ਬੰਨਾ ਲੱਭ ਕੇ ਦਿੱਤਾ, ਤੇ 2000 ਥੋੜਾ ਹੁੰਦਾ ਵਾ।
ਉਹ ਕੋਈ ਗੱਲ ਨਹੀਂ, ਜਿਹੜੇ ਦਿੱਤੇ ਕਿ ਦਿੱਤੇ, ਹੁਣ ਕੀ ਕਰੀਏ ਫਿਰ?
ਚੱਲ ਹੁਣ ਪਿਓ ਪੁੱਤ ਜਾ ਕੇ ਤੇ ਪੈਲੀ ਨਾ ਕਰਵਾ ਲਓ ਜਿਹੜਾ ਕੰਮ ਆ।
ਪੈਲੀ ਨਾ ਸਾਡੀ ਨਹੀਂ ਨਾ ਹੋਣੀ, ਤੁਹਾਨੂੰ ਵੀ ਨਾਲ ਜਾਣਾ ਪੈਣਾ ਵਾ।
ਤੇ ਮੈਂ ਉੱਥੇ ਕੀ ਕਰਨਾ ਵਾ? ਮੇਰਾ ਕੀ ਕੰਮ ਆ ਉੱਥੇ?
ਐਵੇਂ ਤੁਹਾਡਾ ਕੰਮ ਨਹੀਂਗਾ।
ਉਹਨੇ ਸਾਈਨ ਕਰਨੇ ਆ, ਤੁਹਾਡੇ ਸਾਈਨ ਹੋਣੇ ਆ, ਤੇ ਮੇਰੇ ਕਿੱਥੇ ਹੋਣੇ ਆ? ਪੈਲੀ ਮੇਰੇ ਨਾਲ ਆਉਣੀ ਤੁਸੀਂ।
ਪੈਲੀ ਨਾਲ ਲਵਾਉਣੀ ਆ, ਹੁਣ ਜਾਣਾ ਤਾਂ ਪੈਣਾ ਹੀ ਆ ਨਾਲ।
ਕੋਈ ਗੱਲ ਨਹੀਂ, ਜਦੋਂ ਨਾ ਹੋ ਜੂਗੀ ਨਾ ਉਹਨੂੰ ਸਿੱਧੀ ਇੱਥੇ ਲੈ ਆਇਓ, ਮੈਂ ਆਉਂਦੇ ਨੂੰ ਰੋਟੀ ਪਾਣੀ ਬਣਾਉਂਗੀ, ਪਕੌੜੇ ਪਕਾੜੇ ਕੱਢੂੰਗੀ।
ਆਹ ਫੇਰ ਕਾਹਦੇ ਪਕੌੜੇ ਕੱਢਣੇ ਤੁਸੀਂ? ਤੁਹਾਨੂੰ ਤਾਂ ਮਤਲਬ ਨਾ ਵਾ।
ਲੈ ਦੱਸ, ਤੁਸੀਂ ਤੇ ਕਿਸੇ ਬੰਨੇ ਵੀ ਪੂਰੇ ਹੈ ਨਹੀਂ। ਜੇ ਮੈਂ ਕਹਿਣ ਡਈ ਆ ਵੀ ਤੁਹਾਡੇ ਆਉਂਦੇ ਨੂੰ ਰੋਟੀ ਪਾਣੀ ਬਣਾਉਂਗੀ ਤਾਂ ਵੀ ਤੁਸੀਂ ਆਂਦੇ ਜੇ ਵੀ ਮਤਲਬ ਆ, ਤੇ ਜੇ ਮੈਂ ਨਾਲ ਚੱਲ ਜਾਂ ਤੇ ਫੇਰ ਵੀ ਕਹਿਣਾ ਮਤਲਬ ਆ, ਪੈਲੀ ਕਰਕੇ ਜਾਣ ਡਈ ਆ। ਕਿਸੇ ਬੰਨੇ ਨੂੰ ਮੈਨੂੰ ਰਹਿਣ ਦਿਓ।
ਉਹ ਚਲੋ ਕੋਈ ਨਹੀਂ, ਉਹ ਤੇ ਫਿਰ ਆ ਹੀ ਜਾਣਾ ਭੂਆ ਨੇ, ਉਹ ਤੇ ਕੋਈ ਗੱਲ ਨਹੀਂ ਗੀ।
ਨਾ ਕਰਵਾ ਕੇ ਨਾ ਤਾਂ ਉਹਨੂੰ ਸਿੱਧੀ ਇੱਥੇ ਲਿਆਇਓ, ਕੋਈ ਗੱਲ ਨਹੀਂ, ਸੇਵਾ ਪਾਣੀ ਕਰਾਂਗੇ ਉਹਦਾ।
ਕੋਈ ਨਹੀਂ, ਨਾ ਭੂਆ ਨੇ ਕਰ ਦੇਣੀ, ਭੂਆ ਕਿਤੇ ਭੱਜ ਚੱਲੀ।
ਉਹ ਕੋਈ ਗੱਲ ਨਹੀਂ, ਬਣਾਉਂਗੀ ਰੋਟੀ ਪਾਣੀ, ਤੇ ਜਾ ਕੇ ਤੇ ਕੰਮ ਕਰ ਆਓ ਜਾ ਕੇ।
ਉਹ ਤੁਹਾਨੂੰ ਨਾਲ ਜਾਣਾ ਪੈਣਾ, ਮੈਂ ਕਿੰਨੀ ਵਾਰੀ ਤੁਹਾਨੂੰ ਸਮਝਾਵਾਂ ਇਹ ਗੱਲ ਨੂੰ।
ਵੇ ਘਰ ਕਿੰਨੇ ਰਹਿਣਾ ਵਾ? ਆਉਂਦੇ ਰੋਟੀ ਪਾਣੀ ਨਹੀਂ ਚਾਹੀਦਾ? ਕਿੱਦਾਂ ਦੀਆਂ ਗੱਲਾਂ ਕਰਨ ਡਿਆ ਤੂੰ?
ਕੋਈ ਨਹੀਂ, ਰੋਟੀ ਪਾਣੀ ਬਣਾ ਕੇ ਚੱਲ ਜਿਓ, ਉੱਥੇ ਕੀ ਹੋਣ ਡਿਆ ਵਾ, ਆ ਕੇ ਖਾ ਲਾਂਗੇ।
ਤੇ ਮੈਂ ਨਾਲ ਕਰਨਾ ਵੀ ਕੀ ਆ? ਮੇਰਾ ਤਾਂ ਉੱਥੇ ਕੋਈ ਕੰਮ ਹੀ ਹੈ ਨਹੀਂਗਾ।
ਤੇ ਭੂਆ ਨੇ ਵੀ ਆਉਣਾ ਹੀ ਆ ਉੱਥੇ।
ਤੇ ਭੂਆ ਦਾ ਤੇ ਕੰਮ ਆ, ਭੂਆ ਨੇ ਤੇ ਤਾਂ ਆਉਣਾ ਵਾ।
ਉਹ ਤੁਸੀਂ ਨਾਲ ਚੱਲੋ ਕਿ ਚੱਲ ਭੂਆ ਨੂੰ ਮਾੜਾ ਮੋਟਾ ਹੌਸਲਾ ਹੋਊਗਾ, ਤੇ ਬੰਦਿਆਂ ਦੇ ਦੱਸ ਇਕੱਲੀ ਬੁੱਢੀ ਕੀ ਕਰੂਗੀ?
ਚੱਲ ਕੋਈ ਨਹੀਂ, ਚੱਲ ਜੂੰਗੀ, ਸਵਖਤੇ ਉੱਠ ਕੇ ਕੰਮ ਕਰ ਲੂੰਗੀ, ਚੱਲ ਜੂੰਗੀ ਫਿਰ।
ਆਹੋ। ਤੇ ਇੱਕ ਕੰਮ ਹੋਰ ਕਰਿਓ, ਹੁਣ ਨਾ ਮਿਲਣਾ ਵਰਤਣਾ ਚੰਗੀ ਤਰ੍ਹਾਂ ਰੱਖਿਓ, ਠੀਕ ਆ?
ਕੋਈ ਗੱਲ ਨਹੀਂ, ਚੰਗੀ ਤਰ੍ਹਾਂ ਹੀ ਰੱਖੂੰਗੀ।
ਆਹੋ, ਪਹਿਲੇ ਵਾਲਾ ਕੰਮ ਨਾ ਰਵੇ ਫੇਰ। ਭੂਆ ਵੇਖ ਲਓ ਕਿੱਡੀ ਚੰਗੀ ਆ, ਇੱਕੋ ਫੋਨ ਤੇ ਉਹੇ ਵੇਲੇ ਕਿਹਾ ਵੀ ਭਰਾ ਉਸੇ ਵੇਲੇ ਆਈ ਨਹੀਂ ਆ।
ਚੱਲ
ਜੇ ਹੁੰਦੀ ਭੂਆ ਉਹੋ ਜੀ ਨਾ ਤੇ ਕਹਿੰਦੀ ਵੀ ਨਹੀਂ ਉਹ ਪੈਲੀ ਨਾ ਕਰਨੀ, ਜਾ ਜੋ ਕਰਨਾ ਕਰ ਲਾ, 2 ਕਰੋੜ ਦੀ ਜਾਇਦਾਦ ਵਾ।
ਚੱਲ ਕੋਈ ਗੱਲ ਨਹੀਂ, ਹੁਣ ਰੌਲਾ ਨਾ ਪਾ, ਆਂਢ ਗੁਆਂਢ ਨਾ ਦੱਸ, ਜਿਹੜਾ ਕੰਮ ਕਰਨ ਵਾਲਾ ਉਹ ਕਰੋ।
ਆਹ ਭੂਆ ਦੀ ਚੰਗਿਆਈ ਦੱਸਣ ਡਿਆ ਵਾਂ ਵੀ 2 ਕਰੋੜ ਨਹੀਂ ਵੇਖਣਾ, ਆਪਣਾ ਭਰਾ ਵੇਖਿਆ ਵਾ, ਰਿਸ਼ਤਾ ਵੇਖਿਆ ਆਪਣਾ।
ਆਹੋ ਪਤਾ ਮੈਨੂੰ, ਭਰਾ ਵੀ ਬਥੇਰਾ ਕਰਦਾ ਤਾਂ ਹੀ ਉਹਨੇ ਵੇਖਿਆ।
ਆਹ ਤਾਂ ਤਾਂ ਮੈਂ ਕਹਿਣ ਡਿਆ ਵਾਂ।
ਵੀ ਕਰੀਏ ਤਾਂ ਸਾਰੇ ਕੰਮ ਹੁੰਦੇ ਆ।
ਚੱਲ ਕੋਈ ਗੱਲ ਨਹੀਂ।
ਹਾਂ।
ਹੁਣ ਸਾਰੀ ਗੱਲਬਾਤ ਹੋ ਗਈ ਹੈ ਨਾ, ਸਵੇਰ ਦੀ ਤਿਆਰੀ ਰੱਖੋ, ਜਾਓ ਕਾਗਜ਼ ਪੱਤਰ ਜੋ ਖੜਨੇ ਆ ਉਹ ਕਰੋ ਤਿਆਰ।
ਕੋਈ ਨਹੀਂ, ਕਾਗਜ਼ ਪੱਤਰ ਕਾਹਦੇ, ਉੱਥੇ ਪੂਰੇ ਹੀ ਆ ਕਾਗਜ਼ ਪੱਤਰ, ਬਸ ਸਾਈਨ ਹੀ ਹੋਣੇ ਆ। ਤੇ ਸਵੇਰੇ ਰੋਟੀ ਪਾਣੀ ਬਣਾ ਕੇ ਤੇ ਫੇਰ ਹੀ ਜਾਣਾ ਘਰੋਂ, ਆ ਕੇ ਤੇ ਮੁੜ ਕੇ ਪ੍ਰੋਗਰਾਮ ਕਰ ਲਾਂਗੇ ਹੈਂ 10 ਮਿੰਟ।
ਚੱਲ ਠੀਕ ਆ, ਚੰਗਾ।
ਆਹ।
ਦੱਸ ਬੰਦਾ ਪੁੱਛੇ ਮੈਂ ਉੱਥੇ ਕੀ ਕਰਨ ਜਾਣਾ ਵਾ? ਪਿਓ ਪੁੱਤ ਚੱਲ ਜਾਣ, ਉਧਰੋਂ ਉਹ ਦੋਵੇਂ ਜੀ ਆ ਜਾਣਗੇ, ਸਾਈਨ ਕਰਾ ਕੇ ਤੇ ਕੰਮ ਨਿਬੇੜਨਾ। ਤੈਨੂੰ ਵੀ ਨਾਲ ਖੜਨਾ, ਤੈਨੂੰ ਵੀ ਨਾਲ ਖੜਨਾ, ਮੇਰਾ ਤੇ ਜੀ ਨਹੀਂ ਕਰਨ ਡਿਆ ਜਾਣ ਨੂੰ। ਕੋਈ ਨਹੀਂ, ਇਹਨੂੰ ਤਾਂ ਮੈਂ ਕਹਿ ਤਾ ਵਾ ਵੀ ਚੱਲ ਜੂੰਗੀ, ਇਹਦੇ ਪਿਓ ਨੂੰ ਮੈਂ ਸਮਝਾਉਂਗੀ ਵੀ ਤੁਸੀਂ ਦੋਵੇਂ ਜਾਣੇ ਚੱਲ ਜਾਓ, ਮੈਂ ਆਉਂਦਿਆਂ ਰੋਟੀ ਪਾਣੀ ਬਣਾਉਣੀ ਆ। ਮੁੜ ਕੇ ਆਣ ਕੇ ਕਿਹਨੇ ਬਣਾਉਣਾ ਵਾ? ਫੇਰ ਕਹਿਣਾ ਪ੍ਰਾਹੁਣਿਆਂ ਦੀ ਸੇਵਾ ਨਹੀਂ ਹੋਈ। ਸੇਵਾ ਫੇਰ ਕਿੱਦਾਂ ਹੋਣੀ ਹੈ?